ਮੈਂ ਤੁਹਾਡਾ ਪੱਤਰਕਾਰ Bhinder Maan ਪਹੁੰਚਿਆ ਫਤਿਹਗੜ੍ਹ ਸਾਹਿਬ, ਬਾਬਾ ਮੋਤੀ ਰਾਮ ਮਹਿਰਾ ਯਾਦਗਾਰੀ ਗੇਟ ਦੇ ਕੋਲ, ਪਿੰਡ ਤਲਾਣੀਆਂ ਦੇ ਨਜ਼ਦੀਕ। ਜਦੋਂ ਮੈਂ ਇੱਥੇ ਪੰਜਾਬੀ ਭਰਾਵਾਂ ਨੂੰ ਕੰਮ ਕਰਦੇ ਵੇਖਿਆ, ਆਪਣੀਆਂ ਦੁਕਾਨਾਂ ਲਗਾ ਕੇ ਸਬਜ਼ੀ ਵਗੈਰਾ, ਫਰੂਟ ਵਗੈਰਾ ਵੇਚ ਰਹੇ ਨੇ, ਤਾਂ ਮੈਨੂੰ ਬਹੁਤ ਬੇਹੱਦ ਖੁਸ਼ੀ ਹੋਈ ਕਿ ਪੰਜਾਬੀ ਭਰਾ ਵੀ ਹੁਣ ਆਪਣਾ ਦੁਕਾਨਾਂ ਲਗਾ ਕੇ ਆਪਣਾ ਕੰਮਕਾਰ ਚਲਾ ਰਹੇ ਨੇ। ਜਦੋਂ ਇੱਥੇ ਖਾਸ ਦੇਖਣ ਦੀ ਗੱਲ ਇਹ ਦੇਖੀ ਵੀ ਜਿੰਨੀਆਂ ਵੀ ਦੁਕਾਨਾਂ ਨੇ, ਪੰਜ ਛੇ ਦੁਕਾਨਾਂ ਨੇ, ਉਹ ਲਗਭਗ ਸਾਰੇ ਪੰਜਾਬੀਆਂ ਦੇ ਨੇ। ਬਹੁਤ ਮਾਣ ਵਾਲੀ ਗੱਲ ਹੈ ਜਦੋਂ ਦੇਖੋ ਜੀ ਪੰਜਾਬੀ ਭਰਾ ਜਦੋਂ ਕੰਮ ਕਰਦੇ ਨੇ ਤਾਂ ਕਿਤੇ ਨਾ ਕਿਤੇ ਜਿਹੜੇ ਆਪਣੇ ਲੋਕ ਨੇ, ਰਾਹਗੀਰ ਨੇ, ਉਹਨਾਂ ਦਾ ਵੀ ਫਰਜ਼ ਬਣਦਾ ਹੈ ਕਿ ਜਿਹੜੇ ਪੰਜਾਬੀ ਭਰਾ ਕੰਮ ਕਰਦੇ ਨੇ, ਆਪਣਾ ਬਿਜ਼ਨਸ ਕਰਦੇ ਨੇ, ਉਹਨਾਂ ਦਾ ਹੌਸਲਾ ਅਫਜ਼ਾਈ ਕਰਨਾ ਆਪਣਾ ਸਾਰਿਆਂ ਦਾ ਫਰਜ਼ ਬਣਦਾ ਹੈ। ਕਿਉਂਕਿ ਦੇਖੋ ਆਪਾਂ ਜਦੋਂ ਲੰਘਦੇ ਵੜਦੇ ਹਾਂ ਪ੍ਰਵਾਸੀਆਂ ਕੋਲ ਤਾਂ ਬਹੁਤ ਸਮਾਨ ਖਰੀਦਦੇ ਹਾਂ, ਕਰਨਾ ਚਾਹੀਦਾ। ਦੇਖੋ ਨੌਜਵਾਨ ਮੁੰਡੇ ਨੇ, ਆਪਣਾ ਕਾਰੋਬਾਰ ਕਰ ਰਹੇ ਨੇ, ਫਰੂਟ ਵਗੈਰਾ, ਸਬਜ਼ੀਆਂ ਵਗੈਰਾ ਵੇਚ ਰਹੇ ਨੇ। ਇਸ ਕਰਕੇ ਨਾ ਸਾਰਿਆਂ ਦਾ ਆਪਣਾ ਫਰਜ਼ ਬਣਦਾ ਹੈ, ਇਹ ਜਿਹੜੇ ਵੀ ਸਮਾਨ ਜੋ ਵੀ ਵੇਚਦੇ ਨੇ, ਇਹਨਾਂ ਤੋਂ ਜ਼ਰੂਰ ਕੁਝ ਨਾ ਕੁਝ ਜ਼ਰੂਰ ਖਰੀਦਿਆ ਕਰੋ। ਜਿੱਥੇ ਆਪਾਂ ਪ੍ਰਵਾਸੀ ਮੰਨ ਲਓ ਮਾਲ ਕਰਤੇ ਇਹ ਸਮਾਨ ਖਰੀਦ ਕੇ ਉਹਨਾਂ ਤੋਂ, ਤੇ ਕਿਤੇ ਨਾ ਕਿਤੇ ਜਿਹੜੇ ਪੰਜਾਬੀ ਭਰਾ ਨੇ ਉਹਨਾਂ ਦਾ ਵੀ ਹੌਸਲਾ ਅਫਜ਼ਾਈ ਜ਼ਰੂਰ ਕਰਿਆ ਕਰੋ। ਵੱਡੇ ਮਾਣ ਵਾਲੀ ਗੱਲ ਹੈ। ਦੇਖੋ ਜੇ ਆਪਾਂ ਬਾਹਰਲੇ ਦੇਸ਼ਾਂ 'ਚ ਜਾ ਕੇ ਵੀ ਆਪਣਾ ਕੰਮਕਾਰ ਕਰਦੇ ਆਂ, ਸਮਾਨ ਵੇਚਦੇ ਆਂ, ਪਰ ਜਿਹੜੇ ਲੋਕ ਇੱਥੇ ਰਹਿ ਕੇ ਕੰਮ ਕਰਦੇ ਨੇ, ਆਪਣੇ ਪੰਜਾਬ ਦੇ ਵਿੱਚ ਕੰਮ ਕਰਦੇ ਨੇ, ਆਪਣੇ ਘਰ ਦੇ ਵਿੱਚ ਕੰਮ ਕਰਦੇ ਨੇ, ਉਹਨਾਂ ਦਾ ਵੀ ਹੌਸਲਾ ਵਧਾਇਆ ਕਰੋ। ਮੇਰੇ ਕੋਲੋਂ ਰਿਹਾ ਨਹੀਂ ਗਿਆ ਜਦੋਂ ਮੈਂ ਦੇਖਿਆ ਕਿ ਇੱਥੇ ਜਿੰਨੀਆਂ ਵੀ ਦੁਕਾਨਾਂ ਨੇ, ਸਾਰੇ ਜ਼ਿਆਦਾਤਰ ਸਾਰੇ ਪੰਜਾਬੀ ਨੇ। ਦੇਖੋ ਜਿਹੜੇ ਇੱਧਰ ਨੂੰ ਆਉਂਦੇ ਨੇ ਫਤਿਹਗੜ੍ਹ ਸਾਹਿਬ ਤੋਂ ਬਸੀ ਪਠਾਣਾ ਮੋਰਿੰਡੇ ਨੂੰ ਜਾਂਦੇ ਨੇ ਜਾਂ ਨਗਾਮੇ ਵੱਲ ਨੂੰ ਜਾਂਦੇ ਨੇ, ਇਹ ਬਿਲਕੁਲ ਤਲਾਣੀਆਂ ਦੇ ਨਜ਼ਦੀਕ ਦੀਆਂ ਤਸਵੀਰਾਂ ਨੇ, ਤਲਾਣੀਆਂ ਦੇ ਨਜ਼ਦੀਕ ਅੱਡੇ ਦੀਆਂ ਤਸਵੀਰਾਂ ਨੇ। ਸਬਜ਼ੀ ਵਗੈਰਾ ਵੇਚ ਰਹੇ ਨੇ ਤੇ ਵਧੀਆ ਗੱਲ ਹੈ, ਚਲੋ ਆਪਣਾ ਬਿਜ਼ਨਸ ਚਲਾ ਰਹੇ ਨੇ, ਕਾਰੋਬਾਰ ਕਰ ਰਹੇ ਨੇ। ਇਸ ਕਰਕੇ ਸਾਰਿਆਂ ਦਾ ਆਪਣਾ ਫਰਜ਼ ਬਣਦਾ ਹੈ, ਇਹਨਾਂ ਤੋਂ ਜ਼ਰੂਰ ਸਮਾਨ ਖਰੀਦਿਆ ਕਰੋ ਤਾਂ ਜੋ ਇਹਨਾਂ ਦਾ ਹੌਸਲਾ ਵੱਧ ਸਕੇ।
ਬਸੀ ਪਠਾਣਾ ਤੋਂ ਜੀ।
ਕੀ ਨਾਮ ਹੈ ਤੁਹਾਡਾ ਜੀ?
ਜਗਰੂਪ ਸਿੰਘ।
ਇੱਥੇ ਤੁਹਾਨੂੰ ਦੁਕਾਨ ਲਗਾਉਂਦੇ ਨੂੰ ਤਲਾਣੀਆਂ ਦੇ ਅੱਡੇ ਵਿੱਚ ਕਿੰਨਾ ਟਾਈਮ ਹੋ ਗਿਆ?
ਸਾਨੂੰ ਸਾਲ ਹੋ ਗਿਆ ਜੀ, ਪਿਛਲੇ ਸਾਲ ਤੋਂ ਲਾ ਰਹੇ ਹਾਂ।
ਪਿਛਲੇ ਸਾਲ ਤੋਂ ਲਗਾ ਰਹੇ ਸੀ।
ਹਾਂਜੀ। ਹਾਂਜੀ।
ਕਿਵੇਂ ਚੱਲ ਰਿਹਾ ਕੰਮਕਾਰ ਜੀ?
ਕੰਮ ਬਸ ਠੀਕ ਹੈ ਜੀ, ਵਧੀਆ ਚੱਲ ਰਿਹਾ, ਖਰਚਾ ਪਾਣੀ ਚੱਲੀ ਜਾਂਦਾ, ਮਾੜਾ ਮੋਟਾ ਨਿਕਲੀ ਜਾਂਦਾ। ਬਸ ਲੋਕਾਂ ਨੂੰ ਇਹੀ ਅਪੀਲ ਹੈ ਜੀ ਵੀ ਜਿਹੜੇ ਵੀ ਆਉਣ ਆਪਣਾ ਖਾਣ ਪੀਣ, ਆਪਣੇ ਸਿੱਖਾਂ ਤੋਂ, ਸਰਦਾਰਾਂ ਤੋਂ ਲੈਣ ਦੇਣ ਖਰੀਦ ਕਰਨ, ਸਬਜ਼ੀਆਂ ਹੋਣ, ਚਾਹੇ ਆਪਣੀ ਦੁਕਾਨਦਾਰੀ ਹੋਵੇ, ਕੁਲਫੀ ਹੋਵੇ, ਆਪਣੇ ਪੰਜਾਬੀਆਂ ਤੋਂ ਖਰੀਦਣ, ਤਾਂ ਕਿ ਆਪਣਾ ਜਿਹੜਾ ਪੰਜਾਬ 'ਚ ਪੰਜਾਬੀ ਹੈ ਉਹ ਕਾਮਯਾਬ ਹੋਵੇ।
ਇੱਥੇ ਬਾਈ ਜੀ ਵੀ ਠੰਡਾ ਪੀਣ ਦੇ ਲਈ ਰੁਕੇ ਨੇ, ਇਹਨਾਂ ਤੋਂ ਵੀ ਜਾਣਕਾਰੀ ਪ੍ਰਾਪਤ ਕਰਦੇ ਹਾਂ। ਕੀ ਨਾਮ ਹੈ ਤੁਹਾਡਾ ਜੀ?
ਹਰਪਿੰਦਰ ਸਿੰਘ ਹੈ ਜੀ।
ਇਹ ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਮਤਲਬ ਜਿਹੜੇ ਪੰਜਾਬੀ ਭਰਾ ਕੰਮ ਕਰਦੇ ਨੇ ਇਹਨਾਂ ਦੇ ਲਈ?
ਮੈਂ ਇਹ ਕਹਿਣਾ ਚਾਹੁੰਦਾ ਜੀ, ਇੱਥੇ ਤਕਰੀਬਨ ਸਾਰੇ ਪੰਜਾਬੀ ਕੰਮ ਕਰਦੇ ਆ ਜੀ, ਔਰ ਅਸੀਂ ਬਾਜ਼ਾਰ ਚੋਂ ਵੀ ਸਬਜ਼ੀ ਲੈ ਕੇ ਦੇ ਲਈ। ਮੈਂ ਸਰਹੰਦ ਸ਼ਹਿਰ ਤੋਂ ਆਉਣਾ, ਬਸੀ ਮੇਰੀ ਡਿਊਟੀ ਹੁੰਦੀ ਹੈ ਜੀ, ਮੈਂ ਬੈਂਕ 'ਚ ਲੱਗਿਆ, ਆਰਮੀ 'ਚ ਰਿਟਾਇਰ ਹਾਂ ਮੈਂ, ਐਕਸ ਸਰਵਿਸਮੈਨ। ਤੇ ਬਸੀ ਦਾ ਵੀ ਰੇਟ ਦੇਖਿਆ ਅਸੀਂ, ਸਰਹੰਦ ਦਾ ਵੀ ਦੇਖਿਆ। ਜਿਹੜੇ ਬਿਹਾਰੀ ਖਾਸ ਕਰ ਕੰਮ ਕਰਦੇ ਆ, ਉਹਨਾਂ ਨਾਲੋਂ 20%, 10%, 20% ਰੇਟ ਵੀ ਘੱਟ ਮਿਲਦੇ ਆ ਇੱਥੇ, ਔਰ ਵਧੀਆ ਫਰੈਸ਼ ਚੀਜ਼ ਮਿਲਦੀ ਹੈ।
ਸਾਫ ਸੁਥਰੀ ਚੀਜ਼ ਮਿਲਦੀ ਹੈ ਜੀ।
ਸਾਫ ਸੁਥਰੀ, ਬਿਲਕੁਲ। ਸਰਦਾਰ ਕੰਮ ਕਰਦੇ ਆ। ਹਾਂਜੀ। ਇਹਨਾਂ ਦਾ ਹੌਸਲਾ ਵਧਾਉਣਾ ਚਾਹੀਦਾ ਸਾਨੂੰ, ਵੱਧ ਤੋਂ ਵੱਧ ਇੱਥੇ ਲੈ ਕੇ ਜਾਣਾ ਚਾਹੀਦਾ। ਔਰ ਬਿਲਕੁਲ ਨਾਲੇ ਜੈਨੂਇਨ ਰੇਟ ਹੈ ਜੀ।
ਬਿਲਕੁਲ।
ਤਕਰੀਬਨ ਇਹ 2-3 ਮਹੀਨੇ ਤੋਂ ਲੱਗੇ ਆ ਇੱਥੇ। ਹਾਂਜੀ। ਮੈਂ ਇਹੀ ਬੇਨਤੀ ਕਰੂੰਗਾ ਸਾਰਿਆਂ ਨੂੰ ਵੀ ਇੱਥੇ ਆ ਕੇ ਦੇਖੋ, ਤਲਾਣੀਆਂ ਫਤਿਹਗੜ੍ਹ ਸਾਹਿਬ ਤੋਂ 3-4 ਕਿਲੋਮੀਟਰ ਅੱਗੇ ਬਸੀ ਵਾਲੇ ਰੋਡ ਤੇ ਹੈ ਜੀ ਇਹ। ਪਿੰਡ ਤਲਾਣੀਆਂ ਦੇ ਅੱਗੇ ਚੌਂਕ ਬਣਦਾ ਹੈ। ਉੱਥੇ ਵਧੀਆ ਖੜ੍ਹਨ ਨੂੰ ਵੀ ਜਗ੍ਹਾ, ਖੁੱਲ੍ਹੀ ਪਾਰਕਿੰਗ ਹੈ, ਸਾਰਾ ਕੁਝ ਹੈ ਔਰ ਰੇਟ ਵੀ ਤੁਹਾਨੂੰ ਸਹੀ ਮਿਲਣਗੇ। ਜਿੱਥੇ